ਸਾਨੂੰ ਕੁਝ ਵੀ ਪਤਾ ਨਹੀਂ ਲੱਗਾ ਸਾਡੇ ਦੋ ਬੱਚੇ ਤੇ ਖੜੇ ਸੀ ਉਹ ਸੂਟ ਨਿਖਾ ਰਹੇ ਸੀ ਬਿਜ਼ੀ ਸੀ ਉਹਨਾਂ ਨੇ ਆਂਟੀ ਜੀ ਨੇ ਕਿ ਕਿਤੇ ਜਿਹੜੀ 8 ਏਜ ਲੇਡੀ ਸੀ ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੀ ਕਿਸੇ ਚੀਜ਼ ਚ ਪਾ ਲਏ ਸਾਨੂੰ ਪਤਾ ਨਹੀਂ ਲੱਗਿਆ ਉਸ ਵਾਰ ਬਸੁਰਾ ਪਾਪਾ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਤੇ ਉਹਦੇ ਵਿੱਚ ਸਾਨੂੰ ਪਤਾ ਲੱਗ ਗਿਆ ਕਿ ਹਾਂ ਉਹਨਾਂ ਨੇ ਸਾਡੇ ਦੇ ਚਾਰ ਸੂਟਸ ਤੇ ਚੋਰੀ ਕਰ ਲਏ ਮੇਰਾ ਨਾਮ ਨਤਾਸ਼ਾ ਮਹਾਜਨੇ ਅ ਮੇਰਾ ਬੁਟੀਕ ਦਾ ਨਾਮ اٹਲੀਅਰ ਬਾਈ ਨਤਾਸ਼ਾ ਹੈ ਓਪੋਜ਼ਿਟ ਸ਼ਿਪਲਾ ਮਾਤਾ ਮੰਦਿਰ ਇਹ ਕੱਲ ਸਵੇਰ ਦੀ ਗੱਲ ਹੈ ਜੀ ਦੋ ਲੇਡੀਆਂ ਆਈਆਂ ਸੀ ਸਵੇਰੇ 11:25 ਦੇ ਨਜ਼ਦੀਕ ਤੇ ਉਹ ਸਾਡੇ ਕੋ ਆਚਾਨਕ ਹੀ ਪੁੱਛਤੀਆਂ ਆ ਕੇ ਕਿ ਤੁਸੀਂ ਸੂਟ ਦੀ ਸਟਿਚਿੰਗ ਦਾਸ ਦੋ ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦਸੀ ਹੈ ਉਸ ਤੋਂ ਬਾਅਦ ਫਿਰ ਕਿੰਨ ਤੁਹਾਡੇ ਕੋ ਦੁਪੱਟਾ ਸੂਟਸ ਹੈਗੇ ਨੇ ਤੇ ਮੈਂ ਕਿਹਾ ਹਾਂ ਜੀ ਬੱਚੋ ਤੁਸੀਂ ਨਾ ਦੁਪੱਟਾ ਸੂਟਸ ਰੋਨ ਦਿਖਾ ਦਿਓ ਬਿਕਾਜ਼ ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ ਕੀ ਹੋਇਆ ਕਿ ਉਹ ਆ ਕੇ ਨੇ ਇੱਥੇ ਦੋ ਲੇਡੀਆਂ ਖੜੀ ਹੋ ਗਈਆਂ ਨੇ ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋਗੀ ਇੱਕ ਜਿਹੜੀ ਲੇਡੀ ਏਸਟ ਸੀ ਉਹ ਪਿੱਛੇ ਆ ਕੇ ਖੜੀ ਹੋਗੀ ਸਾਡੀ ਲੜਕੀਆਂ ਨੇ ਸੂਟਸ ਦਿਖਾਉਣੇ ਸਟਾਰਟ ਕੀਤੇ ਜਿਸ ਦੇ ਵਿੱਚੋਂ ਕਿ 16 ਲਗ ਸੂਟਸ ਉਹਨੇ ਦਿਖਾਏ ਹੈਗੇ ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟਸ ਇੰਨਾ ਓਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ ਫੇਸਿੰਗ ਕਰ ਲਈ ਸਾਨੂੰ ਕੁਝ ਵੀ ਪਤਾ ਨਹੀਂ ਲੱਗਾ ਸਾਡੇ ਦੋ ਬੱਚੇ ਉਹਨਾਂ ਨੇ ਆਂਟੀ ਜੀ ਨੇ ਕਿ ਕਿਤੜੀ 8 ਏਜ ਲੇਡੀਜ਼ ਸੀ ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੇ ਕਿਸੇ ਚੀਜ਼ ਚ ਪਾ ਲਏ ਉਹ ਸਾਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਅਸੀਂ ਜਿਸਨੇ ਉਹ ਨਿਕਲੇ ਨੇ 10 15 ਮਿੰਟ ਤੱਕ ਵੈਸੀ ਆਮ ਬੱਚੇ ਨੂੰ ਰੂਟੀਨ ਚ ਕਿਹਾ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ ਇਸ ਤਰ੍ਹਾਂ ਰੱਖਣਾ ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ ਉਹਦੇ ਵਿੱਚ ਪਤਾ ਲੱਗਾ ਕਿ 4 ਸੂਟਸ ਜਿਹੜੇ ਸੀ ਮਿਸਿੰਗ ਸੀ ਨੇ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੋ ਲੇਡੀਜ਼ ਨੂੰ ਲੱਗ ਰਿਹਾ ਸੂਟਸ ਲੈ ਕੇ ਚਲੇ ਗਏ ਨੇ ਫਿਰ ਇਸ ਰਿਟਰਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ ਜਦੋਂ ਅਸੀਂ ਰਿਟਰਨ ਵਿੱਚ ਰਿਕਾਰਡ ਉਸ ਤੋਂ ਬਾਅਦ ਬਸੁਰਪਾਪੇ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਤੇ ਉਹਦੇ ਵਿੱਚ ਸਾਨੂੰ ਪਤਾ ਲੱਗੇ ਕਿ ਹਾਂ ਉਹਨਾਂ ਨੇ ਸਾਡੇ ਜਿਹੜੇ ਚਾਰ ਸੂਟਸ ਨੇ ਉਹ ਚੋਰੀ ਕਰ ਲਏ ਐ ਇਸ ਕਰਕੇ ਅਸੀਂ ਇਹ ਹੀ ਲੈਟ ਕਰਨਾ ਚਾਹੁੰਦੇ ਬਾਕੀ ਵੀ ਧਾਰੀਵਾਲ ਦੇ ਸਾਰੇ ਬੂਟਿਕਸ ਵਾਲਿਆਂ ਨੂੰ ਕਿ ਤੁਸੀਂ ਪਲੀਜ਼ ਲੈਡੀਜ਼ ਤੋਂ ਥੋੜਾ ਸਾਵਧਾਨ ਰਹੋ ਕਿ ਕਿਸ ਤੋਂ ਲੋ ਸਾਡਾ ਤਾਂ ਲਾਸ ਹੋਇਆ ਹੀ ਐ ਅਸੀਂ ਬੀਿੰਗ ਅ ਸਿਟੀਜ਼ਨ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ ਠੀਕ ਹੈ ਸਾਜੀ ਵਜਿਸ ਨੂੰ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ ਤੇ ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ ਚਾਰ ਇਕ ਢੇਰੀ ਲਗਾ ਕੇ ਰੱਖੇ ਸੀ ਜਿਸ ਦਾ ਇਹਨਾਂ ਨੇ ਬੱਚਿਆਂ ਨੇ ਦੇਖਿਆ ਕਿ ਹਾਂ ਉਸ ਵਾਰ ਸਾਨੂੰ ਫਿਰ ਕੈਂਬਰ ਦੀ ਰਿਪੋਰਟਿੰਗ ਵਿੱਚ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀ ਸੀ ਨਾ ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ ਤੇ ਯੰਗ ਲੇਡੀ ਸੀ ਉਹਦੀ ਤੇਜ ਕੋਈ ਹੋएगी 30 32 ਦੇ ਆਰਾਊਂਡ ਜਿਹੜੀ ਪਿਛਲੀ ਏਜ ਲੇਡੀ ਸੀ ਜਿਨਨੇ ਜਿਨਨੇ ਵੀ ਸੂਟਸ ਚੋਰੀ ਕੀਤੇ ਨੇ ਉਹਦੀ ਕੋਈ 55 60 ਦੇ ਵਿੱਚ ਵਿੱਚ ਉਮਰ ਸੀ ਨਹੀਂ ਕੁਛ ਨਹੀਂ ਲੱਗਿਆ ਉਹਨਾਂ ਨੇ ਸਸ ਇੰਨਾ ਕਿਹਾ ਕਿ ਇਹ ਰੇਟਸ ਦੱਸ ਦੋ ਉਹਨਾਂ ਨੇ ਦੋ ਸੂਟਸ ਤੇ ਰੇਟ ਵੀ ਕਨਫਰਮ ਕੀਤੇ ਆ ਸੀ ਕਿ ਅਸੀਂ ਕਿ ਦੋ ਸੂਟਸ ਲੋਗ ਗਏ ਤੇ ਉਹਦੇ ਦਾ ਸਾਡਾ ਇਹ ਚਾਰਜਸ ਲੱਗਣਗੇ ਤੇ ਬੋਲ ਰਹੀ ਸੀ ਕਿ ਨਹੀਂ ਬੜੇ ਕੋਸਟਲੀ ਸੂਟਸ ਨੇ ਇਸ ਕਰਕੇ ਉਹ ਬਸ ਚਲੇ ਗਈਆਂ ਉਹਨ ਾਨੂੰ ਕੁਛ ਪਤਾ ਨਹੀਂ ਲੱਗਿਆ ਸਾਡੇ ਦੋ ਬੱਚੇ ਤੇ ਘੜੀ ਸੀ ਉਹ ਸੂਟ ਦਿਖਾ ਰਹੇ ਸੀ ਉਹ ਬਿਜ਼ੀ ਸੀ ਉਹਨਾਂ ਨੇ ਆਂਟੀ ਜੀ ਨੇ ਕਿਹਤੜੀ 8 ਏਜ ਲੇਡੀ ਸੀ ਉਹਨੇ ਨਾ ਸਾਰੇ ਸੂਟ ਪੈਕ ਕਰਕੇ ਆਪਣੀ ਕਿਸੇ ਚੀਜ਼ ਚ ਪਾ ਲਏ ਉਹ ਸਾਨੂੰ ਪਤਾ ਨਹੀਂ ਲੱਗਿਆ ਉਸ ਵਾਰ ਬਾਸੁਰਾ ਪਾਪਾ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਉਹਦੇ ਵਿੱਚ ਸਾਨੂੰ ਪਤਾ ਲੱਗੇ ਕਿ ਹਾਂ ਉਹਨਾਂ ਨੇ ਸਾਡੇ ਦੇ ਚਾਰ ਸੂਟਸ ਨੇ ਉਹ ਚੋਰੀ ਕਰ ਲਏ ਮੇਰਾ ਨਾਮ ਨਤਾਸ਼ਾ ਮਹਾਜਨੇ ਅ ਮੇਰਾ ਬੁਟੀਕ ਦਾ ਨਾਮ اٹਲੀਅਰ ਬਾਈ ਨਤਾਸ਼ਾ ਹੈ ਓਪੋਜ਼ਿਟ ਸ਼ਿਪਲਾ ਮਾਤਾ ਮੰਦਿਰ ਇਹ ਕੱਲ ਸਵੇਰ ਦੀ ਗੱਲ ਹੈ ਜੀ ਦੋ ਲੇਡੀਆਂ ਆਈਆਂ ਸੀ ਸਵੇਰੇ 11:25 ਦੇ ਨਜ਼ਦੀਕ ਤੇ ਉਹ ਸਾਡੇ ਕੋ ਆਚਾਨਕ ਹੀ ਪੁੱਛਤੀਆਂ ਆ ਕੇ ਕਿ ਤੁਸੀਂ ਸੂਟ ਦੀ ਸਟਿਚਿੰਗ ਦਾਸ ਦੋ ਸਾਡੇ ਮਾਸਟਰ ਜੀ ਨੇ ਸੂਟ ਦੀ ਸਟਿਚਿੰਗ ਦਸੀ ਹੈ ਉਸ ਤੋਂ ਬਾਅਦ ਫਿਰ ਕਿੰਨ ਤੁਹਾਡੇ ਕੋ ਦੁਪੱਟਾ ਸੂਟਸ ਹੈਗੇ ਨੇ ਤੇ ਮੈਂ ਕਿਹਾ ਹਾਂ ਜੀ ਬੱਚੋ ਤੁਸੀਂ ਨਾ ਦੁਪੱਟਾ ਸੂਟਸ ਦਿਖਾ ਦਿਓ ਬਿਕਾਜ਼ ਮੈਂ ਤੇ ਮਾਸਟਰ ਜੀ ਥੋੜੇ ਕਟਿੰਗ ਵਿੱਚ ਅਸੀਂ ਬਿਜ਼ੀ ਸੀ ਕੀ ਹੋਇਆ ਕਿ ਉਹ ਆ ਕੇ ਇੱਥੇ ਦੋ ਲੇਡੀਆਂ ਖੜੀ ਹੋ ਗਈਆਂ ਨੇ ਤੇ ਇੱਕ ਲੜਕੀ ਜਿਹੜੀ ਹੈ ਉਹ ਅੱਗੇ ਖੜੀ ਹੋਗੀ ਇੱਕ ਜਿਹੜੀ ਲੇਡੀ ਏਸਟ ਸੀ ਉਹ ਪਿੱਛੇ ਆ ਕੇ ਖੜੀ ਹੋਗੀ ਸਾਡੀ ਲੜਕੀਆਂ ਨੇ ਸੂਟਸ ਦਿਖਾਉਣੇ ਸਟਾਰਟ ਕੀਤੇ ਜਿਸ ਦੇ ਵਿੱਚੋਂ ਕਿ 16 ਸੂਟਸ ਉਹਨਾਂ ਨੇ ਦਿਖਾਏ ਹੈਗੇ ਉਹਨਾਂ ਨੇ ਕੀ ਕੀਤਾ ਕਿ ਪਹਿਲੇ ਚਾਰ ਸੂਟਸ ਜਿਹੜੇ ਨੇ ਨਾ ਉਹ ਢੇਰੀ ਲਗਾ ਕੇ ਵੱਖਰੇ ਇੱਥੇ ਰੱਖ ਦਿੱਤੇ ਤੇ ਜਿਸ ਤਰ੍ਹਾਂ ਹੀ ਉਹਨਾਂ ਨੇ ਕੀ ਕੀਤਾ ਕਿ ਇੱਕ ਸੂਟ ਪਹਿਲੇ ਪੂਰਾ ਵਿਛਾ ਲਿਆ ਉਸ ਦੇ ਉੱਪਰ ਉਹਨਾਂ ਨੇ ਇੱਕ ਹੋਰ ਸੂਟ ਦੂਸਰਾ ਪੂਰਾ ਵਿਛਾ ਲਿਆ ਉਹਨਾਂ ਨੇ ਬਾਜੂ ਕਰਕੇ ਦੂਸਰਾ ਸੂਟਸ ਇੰਨਾ ਓਲਾ ਕਰ ਦਿੱਤਾ ਔਰ ਉਹ ਲੜਕੀ ਕੈਮਰਾ ਵੱਲ ਹੋ ਗਈ ਫੇਸਿੰਗ ਕਰ ਲਈ ਸਾਨੂੰ ਕੁਝ ਵੀ ਪਤਾ ਨਹੀਂ ਲੱਗਾ ਸਾਡੇ ਦੋ ਬੱਚੇ ਉਹਨਾਂ ਨੇ ਆਂਟੀ ਜੀ ਨੇ ਕਿ ਕਿਤੜੀ 8 ਏਜ ਲੇਡੀਜ਼ ਸੀ ਉਹਨੇ ਨਾ ਸਾਰੇ ਸੂਟਸ ਪੈਕ ਕਰਕੇ ਆਪਣੇ ਕਿਸੇ ਚੀਜ਼ ਚ ਪਾ ਲਏ ਉਹ ਸਾਨੂੰ ਪਤਾ ਨਹੀਂ ਲੱਗਿਆ ਉਸ ਤੋਂ ਬਾਅਦ ਅਸੀਂ ਜਿਸਨੇ ਉਹ ਨਿਕਲੇ ਨੇ 10 15 ਮਿੰਟ ਤੱਕ ਮੈਂ ਵੈਸੀ ਆਮ ਬੱਚੇ ਨੂੰ ਰੂਟੀਨ ਚ ਕਹਿ ਆ ਕਿ ਇੱਕ ਵਾਰੀ ਸੂਟ ਨਾ ਕਾਊਂਟ ਕਰਕੇ ਰੱਖਣਾ ਇਸ ਤਰ੍ਹਾਂ ਰੱਖਣਾ ਜਦੋਂ ਉਹ 16 ਸੂਟ ਕਾਊਂਟ ਕੀਤੇ ਨੇ ਉਹਦੇ ਵਿੱਚ ਪਤਾ ਲੱਗਾ ਕਿ 4 ਸੂਟਸ ਜਿਹੜੇ ਸੀ ਮਿਸਿੰਗ ਸੀ ਨੇ ਨਾਲ ਹੀ ਨਾ ਬੱਚਿਆਂ ਨੂੰ ਔਰ ਮਾਸਟਰ ਜੀ ਨੂੰ ਕਿਹਾ ਕਿ ਮਾਸਟਰ ਜੋ ਲੇਡੀਜ਼ ਨੂੰ ਲੱਗ ਰਿਹਾ ਸੂਟਸ ਲੈ ਕੇ ਚਲੇ ਗਏ ਨੇ ਫਿਰ ਇਸ ਰਿਟਰਨ ਵਿੱਚ ਵੀ ਲਿਖਿਆ ਹੁੰਦਾ ਸਾਰਾ ਕੁਝ ਜਦੋਂ ਅਸੀਂ ਰਿਟਰਨ ਵਿੱਚ ਰ ਉਸ ਤੋਂ ਬਾਅਦ ਬਸਰੇਪਾ ਆਪਣੇ ਕੈਮਰਾ ਦੀ ਰਿਕਾਰਡਿੰਗ ਚੈੱਕ ਕੀਤੀ ਤੇ ਉਹਦੇ ਵਿੱਚ ਸਾਨੂੰ ਪਤਾ ਲੱਗ ਗਿਆ ਕਿ ਹਾਂ ਉਹਨਾਂ ਨੇ ਸਾਡੇ ਜਿਹੜੇ 4 ਸੂਟਸ ਨੇ ਉਹ ਚੋਰੀ ਕਰ ਲਏ ਐ ਇਸ ਕਰਕੇ ਅਸੀਂ ਇਹ ਲੈਟਰ ਕਰਨਾ ਚਾਹੁੰਦੇ ਹਾਂ ਬਾਕੀ ਵੀ ਧਾਰੀਵਾਲ ਦੇ ਸਾਰੇ ਬੂਟਿਕਸ ਪਰ ਇਹਨਾਂ ਨੂੰ ਕਿ ਤੁਸੀਂ ਪਲੀਜ਼ ਲੈਡੀਆਂਸ ਤੋਂ ਥੋੜਾ ਸਾਵਧਾਨ ਰਹੋ ਕਿਉਂਕਿ ਚਲੋ ਸਾਡਾ ਤਾਂ ਲਾਸ ਹੋਇਆ ਹੀ ਐ ਅਸੀਂ ਬੀਿੰਗ ਅ ਸਿਟੀਜ਼ਨ ਨਹੀਂ ਚਾਹੁੰਦੇ ਕਿ ਕਿਸੇ ਹੋਰ ਦਾ ਵੀ ਲਾਸ ਹੋਏ ਠੀਕ ਐ 5 ਵਜੇ ਜਦੋਂ ਆਪਣੇ ਕੈਮਰਾ ਤੋਂ ਰਿਕਾਰਡਿੰਗ ਚੈੱਕ ਕੀਤੀ ਫਿਰ ਸਾਨੂੰ ਪਤਾ ਲੱਗਿਆ ਕਿ ਜਿਹੜਾ ਇਹਨਾਂ ਨੇ ਸੂਟਸ ਨੇ ਉਹ 4 ਇੱਕ ਢੇਰੀ ਲਗਾ ਕੇ ਰੱਖੇ ਸੀ ਜਿਸ ਦਾ ਇਹਨਾਂ ਨੇ ਬੱਚਿਆਂ ਨੇ ਦੇ ਉਸ ਸਵੇਰ ਸਾਲਫੀ ਕੈਂਬਰਾ ਦੀ ਰਿਪੋਰਟਿੰਗ ਇੱਚ ਪਤਾ ਲੱਗਾ ਕਿ ਜਿਹੜੀ ਪਿਛਲੀ ਲੇਡੀਜ਼ ਸੀ ਨਾ ਉਹਨੇ ਚਾਰ ਸੂਟਸ ਜਿਹੜੇ ਉਹ ਗਾਇਬ ਕਰ ਦਿੱਤੇ ਤੇ ਯੰਗ ਲੇਡੀਜ਼ ਸੀ ਉਹਦੀ ਤੇਜ ਕੋਈ ਹੋएगी 30 32 ਦੇ ਆਰਾਊਂਡ ਜਿਹੜੀ ਪਿਛਲੀ ਏਜ ਲੇਡੀਜ਼ ਜਿਨਨੇ ਜਿਨਨੇ ਵੀ ਸੂਟਸ ਚੋਰੀ ਕੀਤੇ ਨੇ ਉਹਦੀ ਕੋਈ 55 60 ਦੇ ਵਿੱਚ ਵਿੱਚ ਉਮਰ ਸੀ ਨਹੀਂ ਕੁਛ ਨਹੀਂ ਲੱਗਿਆ ਉਹਨਾਂ ਨੇ ਸਸ ਇੰਨਾ ਕਿਹਾ ਕਿ ਇਹ ਰੇਟਸ ਦੱਸ ਦੋ ਉਹਨਾਂ ਨੇ ਦੋ ਸੂਟਸ ਤੇ ਰੇਟ ਵੀ ਕਨਫਰਮ ਕੀਤੇ ਆ ਸੀ ਕਿ ਅਸੀਂ ਕਿ ਦੋ ਸੂਟਸ ਲੋਗ ਗਏ ਤੇ ਉਹਦੇ ਦਾ ਸਾਡਾ ਇਹ ਚਾਰਜਸ ਲੱਗਣਗੇ ਤੇ ਬੋਲ ਰਹੀ ਸੀ ਕਿ ਨਹੀਂ ਬੜੇ ਕੋਸਟਲੀ ਸੂਟਸ ਨੇ ਇਸ ਕਰਕੇ ਉਹ ਬਸ ਚ